ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਧਰ ਪਾਰਕ ਦਾ ਕੰਮ ਚੱਲੀ ਜਾਂਦਾ ਵਾ ਤੇ ਚਾਰੇ ਪਾਸੇ ਕੰਧਾਂ ਹੋ ਗਈਆਂ ਵਾ। ਉਧਰਲੇ ਪਾਸੇ ਸੱਤ ਸੱਤ ਫੁੱਟ ਕੰਧਾਂ ਕਰਤੀਆਂ ਵਾ। ਇਧਰਲੇ ਪਾਸੇ ਆਪਾਂ ਜੰਗਲੇ ਲਾ ਦੇਣੇ ਉੱਪਰ। ਤੇ ਲਿਆ ਮੈਨੂੰ ਫੜਾ ਦੇ, ਚੱਲੀ ਜਾਂਦੀ ਨਾ। ਤੇ ਇਧਰਲੇ ਪਾਸੇ ਆਹ ਕੰਧਾਂ ਕਰ ਰਹੇ ਆ, ਇਹਦੇ ਉੱਤੇ ਇਹਦੇ ਉੱਤੇ ਆਪਾਂ ਲਾ ਦੇਣਾ ਵਾ ਜੰਗਲਾ ਹੀ। ਤੇ ਆ ਜਾਓ, ਤੁਹਾਨੂੰ ਮੈਂ ਹਨਾ ਨਾਲ ਦੀ ਨਾਲ ਦੱਸਦਾ ਵਾਂ ਵੀ ਕੀ ਕੁਝ ਆਪਾਂ ਇਹਦੇ ਵਿੱਚ ਬਣਾਉਣਾ ਵਾ। ਤੇ ਆਹ ਸਾਈਡ ਤੇ ਇਧਰ ਕੌਲੇ ਜਿਹੜੇ ਲਾ ਰਹੇ ਆ ਆਪਾਂ, ਡੇਢ ਇੱਟ ਦੇ ਕੌਲੇ ਲਾ ਕੇ ਤੇ ਉੱਪਰ ਇਹਦੇ ਆਪਾਂ ਲਾ ਦੇਣੀਆਂ ਜਿਹੜੀਆਂ ਸ਼ੋਅ ਵਾਸਤੇ ਲਾਈਟਾਂ ਹੁੰਦੀਆਂ ਵਾ। ਤੇ ਪਰਲੇ ਪਾਸੇ, ਉਧਰਲੇ ਪਾਸੇ ਆਪਾਂ ਛੱਡਤਾ ਹੀ ਗੇਟ। ਇਧਰ ਮਿਸਤਰੀ ਭਰਾ ਲੱਗੇ ਹੋਏ ਆ ਕੰਮ ਕਰਨ ਤੇ ਇਧਰ ਲੱਕੀ ਬੌਸ ਗੰਨਾ ਚੂਪ ਰਿਹਾ ਵਾ। ਤੇ ਇਧਰਲੇ ਪਾਸੇ ਆਪਾਂ ਜਿਹੜਾ ਹੈਗਾ ਵਾ ਹਜੇ ਮਿੱਟੀ ਪੈਣ ਵਾਲੀ ਆ, ਮਿੱਟੀ ਪਾ ਕੇ ਤੇ ਫਿਰ ਲਾਵਾਂਗੇ ਬੂਟੇ ਬਾਟੇ ਤੇ ਸਾਈਡਾਂ ਤੇ ਲਾਵਾਂਗੇ ਇੰਟਰਲੌਕ ਤੇ ਵਿੱਚ ਉਧਰਲੇ ਪਾਸੇ, ਇਧਰਲੇ ਪਾਸੇ ਲਾ ਦਿੰਦੇ ਆਪਾਂ ਝੂਲੇ ਇਧਰਲੇ ਪਾਸੇ। ਤੇ ਇਧਰਲੇ ਪਾਸੇ ਆਪਾਂ ਬਣਾਉਣੇ ਹੈਗਾ ਵਾ ਕਮਰਾ, ਲਾਈਬ੍ਰੇਰੀ ਵਾਸਤੇ ਬਣਾਉਣਾ ਵਾ ਕਮਰਾ। ਤੇ ਲਾਈਬ੍ਰੇਰੀ ਦਾ ਸਮਾਨ ਆਪਣੇ ਕੋਲ ਪਹੁੰਚ ਚੁੱਕਿਆ ਜੀ। ਤੇ ਜਿਨ੍ਹਾਂ ਦੇ ਪਿੰਡ ਦੇ ਵਿੱਚ ਲਾਈਬ੍ਰੇਰੀ ਬਣੀ ਹੋਈ ਆ ਤੇ ਜਾਂ ਪਾਰਕਾਂ ਬਣੀਆਂ ਹੋਈਆਂ ਵਾ, ਤੇ ਜ਼ਰੂਰ ਹਨਾ ਕੁਛ ਨਵੀਂ ਚੀਜ਼ ਕੁਛ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤੁਸੀਂ ਵੀਡੀਓ ਜਾਂ ਫੋਟੋ ਮੈਨੂੰ ਜ਼ਰੂਰ ਹਨਾ ਤੇ ਮੈਸੇਜ ਦੇ ਵਿੱਚ ਪਾ ਦਿਓ ਜਾਂ ਮੈਨੂੰ ਸੈਂਡ ਕਰ ਦਿਓ ਮੈਸੇਜ ਦੇ ਵਿੱਚ। ਤੇ ਬਾਕੀ ਜਿਨ੍ਹਾਂ ਜਿਨ੍ਹਾਂ ਦੇ ਪਿੰਡ ਦੇ ਵਿੱਚ ਪਾਰਕਾਂ ਬਣੀਆਂ, ਜ਼ਰੂਰ ਹਨਾ ਆਪਣੇ ਆਪਣੇ ਪਾਰਕਾਂ ਦੀਆਂ ਫੋਟੋਆਂ ਸੈਂਡ ਕਰਿਓ। ਤੇ ਅੱਜ ਕੱਲ੍ਹ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪਾਰਕਾਂ ਪਿੰਡਾਂ ਦੇ ਵਿੱਚ ਬਣਨੀਆਂ ਚਾਹੀਦੀਆਂ ਵੱਧ ਤੋਂ ਵੱਧ, ਜਿੰਨੀਆਂ ਵੀ ਬਣਨ, ਤੇ ਵਿੱਚ ਝੂਲੇ ਝਾਲੇ ਲੱਗਣ, ਵਿੱਚ ਪੀਂਘਾਂ ਲੱਗਣ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਆ ਜਿਵੇਂ ਪੀਂਘਾਂ ਦਾ ਰਿਵਾਜ ਹੈ ਨਾ ਵੀ ਪਹਿਲਾਂ ਝੂਟਦੇ ਹੁੰਦੇ ਸੀਗੀਆਂ ਭੈਣਾਂ ਹਨਾ, ਪੀਂਘਾਂ ਝੂਟਦੀਆਂ ਹੁੰਦੀਆਂ ਸੀ। ਅੱਜ ਕੱਲ੍ਹ ਉਹ ਰਿਵਾਜ ਹੁਣ ਤਕਰੀਬਨ ਲੱਗਿਆ ਲੱਗੀ ਵੇਖੀ ਨਹੀਂ ਕਿਸੇ ਦੇ ਪਿੰਡ ਦੇ ਵਿੱਚ ਵੀ ਜਾਂ ਘਰੇ ਵੀ ਕਿਸੇ ਦੇ ਪੀਂਘ ਬਹੁਤ ਘੱਟ ਲੱਗੀ ਵੇਖੀ ਆ। ਜਿਨ੍ਹਾਂ ਦੇ ਘਰੇ ਹਨਾ ਲੱਗੀ ਹੋਈਆਂ ਪੀਂਘਾਂ, ਤੇ ਉਹ ਵੀ ਜ਼ਰੂਰ ਸੈਂਡ ਕਰਿਓ। ਤੇ ਵੇਖਦੇ ਆ ਕਿੰਨਾ ਕਿੰਨਾ ਦੇ ਘਰੇ ਜਿਹੜੇ ਜਿਹੜੇ ਭੈਣ ਭਰਾ ਪੀਂਘਾਂ ਝੂਟਦੇ ਆ। ਪਹਿਲਿਆਂ ਟਾਈਮਾਂ 'ਚ ਪੀਂਘਾਂ ਝੂਟੀਆਂ ਜਾਂਦੀਆਂ ਸੀਗੀਆਂ, ਤੇ ਉਹ ਵੀ ਆਪਾਂ ਇੱਥੇ ਘੱਟੋ ਘੱਟ ਚਾਰ ਪੀਂਘਾਂ ਲਾਵਾਂਗੇ ਵਿੱਚ ਇਹਦੇ। ਤੇ ਜਿਹੜੀਆਂ ਅੱਜ ਕੱਲ੍ਹ ਛੋਟੇ ਜਵਾਕ ਕੁੜੀਆਂ ਹਨਾ, ਜਿਨ੍ਹਾਂ ਨੂੰ ਪੀਂਘਾਂ ਦੇ ਬਾਰੇ ਪਤਾ ਨਹੀਂਗਾ, ਤੇ ਉਹ ਪਤਾ ਲੱਗ ਸਕੇ ਹਨਾ। ਤੇ ਬਾਕੀ ਵੇਖਦੇ ਆ, ਜਿੰਨੀ ਕੋਸ਼ਿਸ਼ ਕਰਾਂਗੇ ਜਿੰਨੀ ਵੀ ਚੀਜ਼ ਨਵੀਂ ਵੱਧ ਤੋਂ ਵੱਧ ਇਹਦੇ ਵਿੱਚ। ਤੇ ਬਾਕੀ ਜਿਹੜੇ ਆਲ੍ਹਣੇ ਊਲ੍ਹਣੇ ਹੋ ਗਏ ਸਾਈਡਾਂ ਤੇ, ਲਾਈਟਾਂ ਲੂਟਾਂ ਲਾ ਕੇ ਵਧੀਆ ਚੀਜ਼ ਬਣਾਵਾਂਗੇ। ਇਧਰਲੇ ਪਾਸੇ ਆਪਾਂ ਉੱਤੇ ਲਾਵਾਂਗੇ ਪੰਦਰਾਂ ਪੰਦਰਾਂ ਫੁੱਟ ਇੱਧਰ ਰੱਖਿਆ ਹੋਇਆ ਇਹਦਾ, ਤੇ ਉੱਪਰ ਆਪਾਂ ਚਾਰ ਫੁੱਟ ਦਾ ਤੇ ਜਾਂ ਤਿੰਨ ਫੁੱਟ ਦਾ ਜੰਗਲਾ ਲਾ ਕੇ ਤੇ ਜਾਲੀ ਲਾ ਦੇਣੀ ਵਿੱਚ ਆਪਾਂ। ਤੇ ਜਿਹੜੇ ਕੌਲੇ ਆ ਜਿਹੜੇ ਲਾ ਰਹੇ ਆ, ਇਹਦੇ ਜਿਹੜਾ ਆਪਣਾ ਹੈਗਾ ਇਹਦੇ ਉੱਤੇ ਲਾਵਾਂਗੇ ਲਾਈਟਾਂ ਜਿਹੜੀਆਂ ਸਜਾਵਟ ਵਾਲੀਆਂ ਹੁੰਦੀਆਂ ਵਾ। ਇਹ ਮੇਨ ਰੋਡ ਦੇ ਉੱਤੇ ਆਪਣੇ ਗੁਰਦੁਆਰਾ ਸਾਹਿਬ ਦੇ ਕੋਲੇ ਆ ਤੇ ਇਹ ਆਪਣਾ ਲੁਧਿਆਣਾ ਰੋਡ ਆ। ਤੇ ਦੱਸਿਓ ਕਿਵੇਂ ਲੱਗਿਆ ਤੁਹਾਨੂੰ ਹਨਾ ਕੰਮ। ਤੇ ਬਾਕੀ ਨਾਲ ਦੀ ਨਾਲ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ।